ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ।
ਕੀ ਮਸਲਾ ਕੀ?
ਆ ਇਹ ਅੱਜ ਦਾ ਜਿਹੜਾ ਮਸਲਾ ਨਹੀਂ ਆ, ਇਹ ਸਾਨੂੰ ਆ ਅਠਾਈ ਤਰੀਕ ਤੋਂ ਅਸੀਂ ਧਰਨੇ ਤੇ ਬੈਠੇ ਆ ਸੀਐਚਸੀ kalanaur ਤੇ। ਇਹ ਜਿਹੜਾ ਸਾਡਾ ਸਿਹਤ ਕੇਂਦਰ ਆ, ਇਸ ਸਿਹਤ ਕੇਂਦਰ ਦੇ ਵਿੱਚ ਡਾਕਟਰਾਂ ਦੇ ਅਮਲੇ ਦੀ ਭਾਰੀ ਘਾਟ ਆ। ਅੱਠ ਡਾਕਟਰ ਜਿਹੜੇ ਆ, ਉਹਨਾਂ ਦੀਆਂ ਪੋਸਟਾਂ ਨੇ ਇੱਥੇ, ਜਿਨ੍ਹਾਂ ਚੋਂ ਪਿਛਲੇ ਸਮੇਂ ਸਿਰਫ ਡੇਢ ਡਾਕਟਰ, ਇੱਕ ਦੀ ਪੂਰੀ ਡਿਊਟੀ, ਇੱਕ ਦੀ ਅੱਧੀ, ਉਹਦੇ ਨਾਲ ਹੀ ਇੱਥੇ ਕੰਮ ਚਲਾਇਆ ਜਾ ਰਿਹਾ ਸੀਗਾ ਤੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਸੀ ਬਿਲਕੁਲ ਠੱਪ ਹੋ ਰਹਿ ਗਈਆਂ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਦੂਸਰਾ ਅਮਲਾ ਹੈ, ਉਹਦੇ ਵਿੱਚ ਜਿਹੜੀਆਂ ਸਾਡੀਆਂ ਏਐਨਐਮਸ ਨੇ, ਉਹਨਾਂ ਦੀਆਂ ਪੰਦਰਾਂ ਪੋਸਟਾਂ ਨੇ, ਉਹਨਾਂ ਵਿੱਚੋਂ ਇਸ ਵੇਲੇ ਛੇ ਸਿਰਫ ਕੰਮ ਕਰ ਰਹੀਆਂ ਨੇ। ਐਕਸਰੇ ਵਾਲਾ ਨਹੀਂ ਹੈ ਇੱਥੇ। ਹੋਰ ਵੀ ਜਿਹੜੇ ਸਾਡੇ ਜਿਹੜੀ ਹੈਗੀ ਆ ਐਂਬੂਲੈਂਸ ਆ, ਉਹਦੇ ਦੋ ਡਰਾਈਵਰਾਂ ਦੀਆਂ ਪੋਸਟਾਂ ਨੇ, ਉਹ ਦੋਵੇਂ ਖਾਲੀ ਪਈਆਂ ਨੇ। ਇਸੇ ਤਰ੍ਹਾਂ ਸਾਡਾ ਕਲੈਰੀਕਲ ਸਟਾਫ ਆ, ਪੰਜ ਪੋਸਟਾਂ ਨੇ, ਸਿਰਫ ਇੱਕੋ ਹੀ ਪੋਸਟ ਜਿਹੜੀ ਆ ਉਹ ਭਰੀ ਆ, ਬਾਕੀ ਜਿਹੜੀਆਂ ਖਾਲੀ ਨੇ। ਅਜਿਹੇ ਹਾਲਾਤ ਦੇ ਵਿੱਚ ਜਿਹੜਾ ਸਾਡਾ ਇੱਥੋਂ ਦਾ ਜਿਹੜਾ ਇਸ ਸੈਂਟਰ ਦਾ ਜਿਹੜੀ ਸਾਫ਼ ਸਫਾਈ ਦਾ ਪ੍ਰਬੰਧ ਆ, ਉਹ ਵੀ ਜਿਹੜਾ ਆ ਬਹੁਤ ਮਾੜਾ ਆ, ਕਿਉਂਕਿ ਅਠਾਰਾਂ ਪੋਸਟਾਂ ਜਿਹੜੀਆਂ ਕਲਾਸ ਫੋਰ ਦੀਆਂ ਇੱਥੇ ਨੇ, ਸਿਰਫ ਅੱਠ ਪੋਸਟਾਂ ਭਰੀਆਂ ਨੇ, ਬਾਕੀ ਦਸ ਪੋਸਟਾਂ ਜਿਹੜੀਆਂ ਨੇ ਉਹ ਇਸ ਵੇਲੇ ਖਾਲੀ ਪਈਆਂ ਨੇ। ਇਹੋ ਜਿਹੇ ਹਾਲਾਤ ਦੇ ਵਿੱਚ ਇਸ ਇਲਾਕੇ ਦੇ ਲੋਕਾਂ ਨੂੰ ਆਪਣੀਆਂ ਜਿਹੜੀਆਂ ਸਿਹਤ ਸੇਵਾਵਾਂ ਲੈਣ ਦੇ ਲਈ ਦੂਰ ਦੁਰਾਡੇ ਜਿਹੜਾ ਖੱਜਲ ਖਰਾਬ ਹੋਣਾ ਪੈਂਦਾ, ਜਾਂ ਅੰਮ੍ਰਿਤਸਰ ਜਾਂ gurdaspur ਜਾਂ ਬਟਾਲੇ। ਇਹ ਇੱਥੋਂ ਵੱਡੀ ਦੂਰੀ ਹੋਣ ਕਰਕੇ, ਜਿਹੜੀਆਂ ਐਮਰਜੈਂਸੀ ਸੇਵਾਵਾਂ ਨਾ ਹੋਣ ਕਰਕੇ ਬਹੁਤ ਸਾਰੇ ਮਰੀਜ਼ ਜਿਹੜੇ ਆ ਉਹ ਆਪਣਾ ਇਲਾਜ ਕਰਾਉਣ ਦੀ ਆਪਣੀ ਮੰਜ਼ਿਲ ਤੇ ਜਾਣ ਤੋਂ ਪਹਿਲਾਂ ਹੀ ਦਮ ਤੋੜ ਜਾਂਦੇ ਆ। ਇੱਥੇ ਜਿਹੜਾ ਬਹੁਤ ਵੱਡਾ ਸੈਂਟਰ ਸੀਗਾ ਸਾਡਾ, ਇਹ ਜਿਹੜਾ ਕੇਂਦਰ ਸੀ, ਜਿਹੜਾ ਸੱਪ ਦੇ ਡੱਸਿਆਂ ਦਾ ਇਲਾਜ ਇੱਥੇ ਜਿਹੜਾ ਹੁੰਦਾ ਸੀਗਾ, ਡਾਕਟਰ ਨਾ ਹੋਣ ਕਰਕੇ ਉਹ ਵੀ ਇੱਥੇ ਇਲਾਜ ਜਿਹੜਾ ਉਹ ਨਹੀਂ ਹੋ ਰਿਹਾ। ਸੱਪ ਦੇ ਡੱਸੇ ਦੇ ਨਾਲ ਮਰੀਜ਼ ਜਿਹੜੇ ਆ ਉਹ ਮੌਤ ਦੇ ਮੂੰਹ ਜਾ ਰਹੇ ਆ। ਇਹ ਸਾਰੀ ਜ਼ਿੰਮੇਵਾਰੀ ਜਿਹੜੀ ਆ ਇਹ ਸਰਕਾਰ ਦੀ ਆ। ਸਰਕਾਰ ਨੂੰ ਅਸੀਂ ਪੁਰਜ਼ੋਰ ਜਿਹੜੀ ਆ ਅਪੀਲ ਵੀ ਕੀਤੀ ਆ, ਬੇਨਤੀ ਵੀ ਕੀਤੀ ਆ ਤੇ ਹੁਣ ਅਸੀਂ ਚੇਤਾਵਨੀ ਵੀ ਦਿੰਦੇ ਆ ਕਿ ਅੱਜ ਸੋਲ੍ਹਵਾਂ ਦਿਨ ਹੋ ਗਿਆ ਸਾਨੂੰ ਇੱਥੇ ਬੈਠਿਆਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਸੜਕਾਂ ਵੀ ਰੋਕਾਂਗੇ ਔਰ ਇਹ ਜਿਹੜੇ ਮੰਤਰੀ ਆਉਂਦੇ ਆ ਜਾਂ ਜਿਹੜੇ ਐਮਐਲਏ ਆ ਜਾਂ ਹੋਰ ਜਿਹੜੇ ਸਰਕਾਰੀ ਅਧਿਕਾਰੀ ਆ, ਉਹਨਾਂ ਦੇ ਥਾਂ ਥਾਂ ਦੇ ਉੱਤੇ ਘਿਰਾਓ ਕਰਾਂਗੇ, ਇਸ ਇਲਾਕੇ ਦੇ ਵਿੱਚ ਉਹਨਾਂ ਨੂੰ ਨਹੀਂ ਵੜਨ ਦਿਆਂਗੇ। ਜੇ ਲੋੜ ਪਈ ਤੇ ਇਹ kalanaur ਹੀ ਨਹੀਂ, ਅਸੀਂ ਜ਼ਿਲ੍ਹੇ ਪੱਧਰ ਦੇ ਉੱਤੇ, ਪੰਜਾਬ ਪੱਧਰ ਦੇ ਉੱਤੇ ਜਿਹੜੇ ਸੀਐਚਸੀ ਸੈਂਟਰ ਆ, ਸਾਰਿਆਂ 'ਚ ਇਹੋ ਹਾਲ ਆ, ਉਹਨਾਂ ਦੇ ਅੱਗੇ ਧਰਨੇ ਦੇਵਾਂਗੇ ਕਿ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਇਹਨਾਂ ਦੀਆਂ ਪੋਸਟਾਂ ਭਰੇ ਤੇ ਲੋਕਾਂ ਦੀ ਸਿਹਤ ਦਾ ਖਿਆਲ ਕਰੇ, ਲੋਕਾਂ ਨੂੰ ਮੌਤ ਦੇ ਮੂੰਹ ਜਾਣ ਤੋਂ ਜਿਹੜਾ ਬਚਾਵੇ।
ਪਤਾ ਲੱਗਿਆ ਵੀ ਦੋ ਤਿੰਨ ਡਾਕਟਰ ਆ ਵੀ ਚੁੱਕੇ ਨੇ।
ਜਿਸ ਦਿਨ ਦਾ ਅਸੀਂ ਧਰਨਾ ਲਾਇਆ, ਦੋ ਡਾਕਟਰਾਂ ਦੇ ਇਹਨਾਂ ਨੇ ਆਰਡਰ ਕੀਤੇ ਆ। ਇੱਕ ਜਿਹੜਾ ਡਾਕਟਰ ਸਾਡੇ ਅੱਧੇ ਦਿਨ ਆਉਂਦਾ ਸੀਗਾ, ਉਹਦੀ ਇਹਨਾਂ ਨੇ ਜਿਹੜੀ ਪੂਰੀ ਡਿਊਟੀ ਲਾਈ ਆ। ਤਿੰਨ ਡਾਕਟਰਾਂ ਦੇ ਨਾਲ ਪ੍ਰਬੰਧ ਕੀਤਾ। ਬਾਕੀ ਐਮਰਜੈਂਸੀ ਜਿਹੜੀਆਂ ਉਹਨਾਂ ਸੇਵਾਵਾਂ ਉਹਨਾਂ ਚਲਾਈਆਂ ਟੈਂਪਰੇਰੀ, ਇੱਧਰ ਉੱਧਰੋਂ ਜਿਹੜੇ ਡਾਕਟਰ ਫੜ ਕੇ, ਉਹਨਾਂ ਦੇ ਕੋਈ ਪਰਮਾਨੈਂਟ ਆਰਡਰ ਉਹਨਾਂ ਨਹੀਂ ਕੀਤੇ।
ਇਸੇ ਤਰ੍ਹਾਂ ਹੀ ਸਾਡਾ ਜਿਹੜਾ ਇੱਥੇ ਹੈਗਾ ਐਸਐਮਓ ਆ, ਉਹ ਵੀ ਪਰਮਾਨੈਂਟ ਨਹੀਂ ਆ। ਉਹਦੀ ਵੀ ਡਿਊਟੀ ਜਿਹੜੀ ਆ, ਕੋਈ ਕਿਸੇ ਦਿਨ ਇੱਥੇ ਆ ਤੇ ਕਿਸੇ ਦਿਨ ਉਹਦੀ ਡਿਊਟੀ ਜਿਹੜੀ ਆ ਉਹ gurdaspur ਆ। ਅਸੀਂ ਇਹ ਚਾਹੁੰਦੇ ਆ ਵੀ ਸਾਡੇ ਐਸਐਮਓ ਦੀ ਡਿਊਟੀ ਜਿਹੜੀ ਆ ਉਹ ਪਰਮਾਨੈਂਟ ਇੱਥੇ ਹੋਵੇ। ਜੇ ਅਫਸਰ ਇੱਥੇ ਨਹੀਂ ਹੋਏਗਾ, ਥੱਲੇ ਪ੍ਰਬੰਧ ਨਹੀਂ ਚੱਲੇਗਾ। ਇਹ ਕੁਛ ਨਾ ਖਾਨਾ ਪੂਰਤੀ ਕੀਤੀ ਆ, ਲੇਕਿਨ ਇਹ ਜਿਸ ਦਿਨ ਸਾਡੇ ਅੱਠੇ ਡਾਕਟਰ ਇਹ ਨਰਸਾਂ ਦੀ ਤੇ ਹੋਰ ਅਮਲੇ ਦੀ ਜਿਹੜੀ ਆ ਇਹ ਭਰਪਾਈ ਕਰਨਗੇ, ਤਾਂ ਇਹ ਧਰਨਾ ਜਿਹੜਾ ਚੁੱਕਿਆ ਜਾਏਗਾ, ਨਹੀਂ ਤੇ ਬੱਸ ਟੂਰ ਚੱਲੇਗਾ। ਇਹਦੇ ਜਿਹੜੇ ਐਕਸ਼ਨ ਜਿਹੜੇ ਬਦਲ ਅਸੀਂ ਬਦਲਾਂਗੇ। ਜੇ ਬੰਦ ਦੀ ਲੋੜ ਪਈ, ਬੰਦ ਵੀ ਕਰਾਂਗੇ, ਸੜਕਾਂ ਵੀ ਰੋਕਾਂਗੇ, ਟ੍ਰੈਫਿਕ ਵੀ ਜਾਮ ਕਰਾਂਗੇ। ਹੋਰ ਵੀ ਜੇ ਸਾਨੂੰ ਕੋਈ ਲੋੜ ਪਈ, ਇਹਨਾਂ ਮੰਤਰੀਆਂ ਦੇ ਜਿਹੜੇ ਇਹਨਾਂ ਦੇ ਘਿਰਾਓ ਕਰਾਂਗੇ, ਹਰ ਹੀਲਾ ਜਿਹੜਾ ਵਰਤਾਂਗੇ।
ਤੁਹਾਨੂੰ ਲੱਗਦਾ ਸੋਲਾਂ ਦਿਨਾਂ ਵਿੱਚ ਕੋਈ ਸਰਕਾਰ ਤੇ ਅਸਰ ਹੋਇਆ?
ਅਸਰ ਤੁਹਾਨੂੰ ਦੱਸ ਰਿਹਾ ਵੀ ਹੋਇਆ, ਕੋਈ ਡਾਕਟਰ ਭੇਜੇ ਆ ਉਹਨਾਂ, ਦੋ ਤਿੰਨ ਭੇਜੇ ਆ, ਡਾਕਟਰ ਭੇਜੇ ਆ। ਕੁਝ ਹੋਰ ਸਾਡੇ ਡਰਾਈਵਰ ਦੀ ਇੱਕ ਪੋਸਟ ਜਿਹੜੀ ਆ ਇਹਨਾਂ ਨੇ ਉਹ ਭਰੀ ਆ, ਕਲਾਸ ਫੋਰ ਵੀ ਦੋ ਕੁ ਉਹਨਾਂ ਲਿਆਂਦੇ ਆ, ਪਰ ਉਹ ਸਾਰੀਆਂ ਜਿਹੜੀਆਂ ਸਾਡੇ ਰੇਡੀਓਲੋਜਿਸਟ ਆ, ਉਹ ਵੀ ਜਿਹੜੀ ਡੈਪੂਟੇਸ਼ਨ ਤੇ ਗਏ ਸੀਗੇ, ਉਹ ਉਹਨਾਂ ਨੂੰ ਵਾਪਸ ਬੁਲਾਇਆ। ਇਹੋ ਜਿਹਾ ਕੁਛ ਉਹਨਾਂ ਨੇ ਕੀਤਾ ਤੇ ਅਸੀਂ ਇਸ ਕਰਕੇ ਬਾਰ-ਬਾਰ ਇੱਥੋਂ ਅਪੀਲ ਕਰ ਰਹੇ ਹਾਂ ਸਰਕਾਰ ਨੂੰ, ਇਹ ਪ੍ਰਬੰਧ ਜਲਦੀ ਤੋਂ ਜਲਦੀ ਜਿਹੜੀਆਂ ਨੇ ਇਹ ਇਹ ਜਿਹੜੀ ਖਾਨਾ ਪੂਰਤੀ ਕੀਤੀ ਜਾਵੇ ਤੇ ਤਾਂ ਕਿ ਇਹ ਜਿਹੜੀਆਂ ਸਿਹਤ ਸੇਵਾਵਾਂ ਲੋਕਾਂ ਨੂੰ ਜਿਹੜੀਆਂ ਨੇ ਉਹ ਉਹਨਾਂ ਨੂੰ ਜਿਹੜੀਆਂ ਨੇ ਠੀਕ ਤਰੀਕੇ ਦੇ ਨਾਲ ਮਿਲਣ।
ਸਾਡੇ ਨਾਲ ਹੋਰ ਵੀ ਆਗੂ ਮੌਜੂਦ ਨੇ। ਸਰ, ਕੀ ਨਾਂ ਜੀ ਆਪਣਾ ਜੀ ਤੇ ਕੀ ਅਸਰ ਹੋਇਆ ਜੀ ਹੱਦ ਤੱਕ?
ਮੈਂ ਸਰਦੂਲ ਸਿੰਘ ਬਰੀਲਾ, ਪ੍ਰੈਸ ਸਕੱਤਰ, ਜਮਹੂਰੀ ਕਿਸਾਨ ਸਭਾ kalanaur. ਤੇ ਧਰਨੇ ਦਾ ਅਸਰ ਇਹ ਹੋਇਆ ਜੀ, ਵੇਖੋ ਇਹ ਧਰਨਾ ਅਠਾਈ ਤਰੀਕ ਤੋਂ ਜਿਹੜਾ ਲੱਗਾ ਸੀਗਾ, ਅੱਜ ਸੋਲ੍ਹਵਾਂ ਦਿਨ ਆ। ਉਹਦੇ ਨਾਲ ਸਾਡੇ ਇਹਨਾਂ ਟੈਂਪਰੇਰੀ ਤੌਰ ਤੇ ਛੇ ਡਾਕਟਰ ਜਿਹੜੇ ਇਸ ਵਕਤ ਕੰਮ ਕਰ ਰਹੇ ਆ, ਪਰ ਅਸੀਂ ਚਾਹੁੰਦੇ ਆ ਵੀ ਉਹ ਡਾਕਟਰ ਜਿਹੜੇ ਰੈਗੂਲਰ ਇੱਥੇ ਰਹਿਣ, ਨਾ ਕਿ ਟੈਂਪਰੇਰੀ ਇੱਧਰੋਂ ਉੱਧਰੋਂ ਫੜ ਕੇ ਆਰ ਐਮ ਓ ਲਾ ਤੇ। ਤੇ ਇਹ ਅਸੀਂ ਇੱਦਾਂ ਨਹੀਂ ਉੱਠਣ ਲੱਗੇ ਬਹਾਨਿਆਂ ਨਾਲ, ਕਿਉਂਕਿ ਜਿਸ ਤਰ੍ਹਾਂ ਸਾਨੂੰ ਦਿੱਲੀ ਬਾਰ-ਬਾਰ ਜਿਹੜੇ ਆ ਉਹ ਦਿੱਤੇ ਜਾ ਰਹੇ ਸੀ ਝੂਠੇ ਲਾਰੇ, ਇੱਥੇ ਵੀ ਝੂਠੇ ਲਾਰੇ ਦਿੱਤੇ ਜਾ ਰਹੇ ਆ। ਇਹ ਵੀ ਕਿਹਾ ਜਾ ਰਿਹਾ ਵੀ ਇੱਥੇ ਤੁਹਾਡੇ ਲੈਬ ਵਿੱਚ ਜਿਹੜੀ ਆ ਪਿ- ਪਿੱਛੇ ਪੈਂਤੀ ਹਜ਼ਾਰ ਦੀ ਦਵਾਈ ਸੀ, ਹੁਣ ਇਸ ਮਹੀਨੇ ਪੰਤਾਲੀ ਹਜ਼ਾਰ ਦੀ ਦਵਾਈ ਮੰਗਾ ਲਈ ਗਈ ਆ, ਟੈਸਟ ਮੁਫਤ ਹੋਣਗੇ। ਪਰ ਅਜੇ ਵੀ ਅਸੀਂ ਵੇਖਦੇ ਹਾਂ ਵੀ ਟੈਸਟਾਂ ਵਾਸਤੇ ਮਰੀਜ਼ ਜਿਹੜੇ ਆ ਉਹ ਬਾਹਰ ਜਾਂਦੇ ਆ। ਪਰ ਜਿੰਨਾ ਚਿਰ ਇਹ ਸਾਰਾ ਪ੍ਰਬੰਧ ਸਹੀ ਨਹੀਂ ਹੁੰਦਾ, ਪਹਿਲਾਂ ਤੇ ਆ ਮੈਡੀਕਲ ਸਟਾਫ, ਪੈਰਾਮੈਡੀਕਲ ਸਟਾਫ ਜਿਹੜਾ ਉਹ ਪੂਰਾ ਕੀਤਾ ਜਾਏ, ਉਸ ਤੋਂ ਬਾਅਦ ਅਸੀਂ ਦਵਾਈਆਂ ਦੀ ਜਿਹੜੀ ਆ ਇਹਨਾਂ ਨੂੰ ਕਹਾਂਗੇ ਬਾਹਰ ਲਿਸਟ ਲਾ ਦਿਓ, ਜਿਹੜੀਆਂ ਦੋ ਸੌ ਪੈਂਹਠ ਦਵਾਈਆਂ ਤੁਸੀਂ ਬੋਲਦੇ ਹੋ ਵੀ ਹਸਪਤਾਲ ਵਿੱਚ ਮੌਜੂਦ ਨੇ।
ਲਿਸਟ ਲੱਗੀ ਹੋਈ ਹੈ, ਪਰ ਮਤਲਬ ਦਵਾਈਆਂ ਮਿਲਦੀਆਂ ਨਹੀਂ।
ਮਿਲਦੀਆਂ ਨਹੀਂ ਗੀਆਂ, ਪਰ ਲਿਸਟ ਲੱਗੀ ਆ, ਪਰ ਉਹ ਕਿਉਂ ਨਹੀਂ ਮਿਲਦੀਆਂ, ਉਹਦਾ ਕਾਰਨ ਜਿਹੜਾ ਅਸੀਂ ਜਾਣਨਾ ਚਾਹੁੰਦੇ ਹਾਂ ਤੇ ਉਹ ਵੀ ਆਪਾਂ ਲਾਗੂ ਕਰਵਾ ਕੇ ਜਾਵਾਂਗੇ। ਲੋਕਾਂ ਦੇ ਟੈਸਟ ਜਿਹੜੇ ਆ ਉਹ ਮੁਫਤ ਹੋਣਗੇ ਤਾਂ ਹੀ ਇੱਥੋਂ ਉੱਠਾਂਗੇ ਤੇ ਸਾਰਾ ਪ੍ਰਬੰਧ ਜਿੰਨਾ ਚਿਰ ਵਧੀਆ ਨਹੀਂ ਹੁੰਦਾ, ਉਨਾ ਚਿਰ ਆਪਾਂ ਇਹ ਧਰਨਾ ਚੱਲਦਾ ਰਹੇਗਾ। ਜੇ ਸਾਨੂੰ ਕੋਈ ਵੱਡਾ ਐਕਸ਼ਨ ਕਰਨ ਲਈ ਜੇ ਸਰਕਾਰ ਮਜਬੂਰ ਕਰਦੀ ਆ ਤੇ ਵੱਡਾ ਐਕਸ਼ਨ ਵੀ ਜ਼ਰੂਰ ਕਰਾਂਗੇ, ਵੀ ਵੱਡੇ ਐਕਸ਼ਨ ਨੇ ਸਰਕਾਰ ਸੁੱਤਿਆਂ ਹੀ ਜਾਗਦੀ ਆ ਤੇ ਉਹਨੂੰ ਜ਼ਰੂਰ ਜਗਾਵਾਂਗੇ ਵੱਡਾ ਐਕਸ਼ਨ ਕਰਕੇ।
ਪਬਲਿਕ ਦਾ ਸਾਥ ਕਿੱਦਾਂ ਦਾ ਮਿਲ ਰਿਹਾ?
ਪਬਲਿਕ ਦਾ ਸਾਥ ਬਹੁਤ ਵਧੀਆ ਜੀ। ਜਿਸ ਵੀ ਪਿੰਡ 'ਚ ਗਏ ਆ, ਸਾਨੂੰ ਬੜਾ ਵਧੀਆ ਸਾਥ, ਲੋਕਾਂ ਹੁੰਗਾਰਾ ਭਰਿਆ ਕਿ ਸਾਨੂੰ ਵਾਰੀ ਦਿਓ, ਕਦੋਂ ਦਿੰਦੇ ਹੋ ਵਾਰੀ?
ਗਿਆਰਾਂ ਦਾ ਜਥਾ ਪੰਤਾਲੀ ਆਏ ਆ।
ਆਹ ਵੇਖੋ ਤੁਸੀਂ, ਗਿਆਰਾਂ ਜਾਣੇ ਭਾਲਦੇ ਆ ਤੇ ਅੱਜ ਵੱਡਾ ਜਥਾ ਜਿਹੜਾ ਆ ਰਹੀਮਾਬਾਦ ਤੋਂ ਸਰਦਾਰ ਸਤਨਾਮ ਸਿੰਘ, ਜਿਹੜੇ ਸਾਡੇ ਸੰਯੁਕਤ ਮੋਰਚੇ ਦੇ ਵੀ ਲੀਡਰ ਨੇ, ਨੇਤਾ ਨੇ, ਉਹਨਾਂ ਦੀ ਅਗਵਾਈ ਵਿੱਚ ਆ ਕੇ ਬੈਠਾ ਆ।
ਤੇ ਹੋਰ ਵੀ ਅਜੇ ਉਹਨਾਂ ਦੇ ਪਿੰਡ ਕੋ ਫੰਕਸ਼ਨ ਸੀ, ਜਿਹਦਾ ਕਰਕੇ ਉਹ ਸਮਝਦੇ ਆ ਵੀ ਅਜੇ ਵੀ ਘੱਟ ਆਏ ਆ ਇੱਥੇ, ਪਤਾ ਨਹੀਂ ਨੱਬੇ ਹੋਣੇ ਸੀ ਪੰਤਾਲੀਆਂ ਦੇ। ਹਾਂਜੀ, ਹਜੂਰ ਸਾਹਿਬ ਗਏ, ਚਲੇ ਗਿਆ ਅੱਜ ਜਥਾ ਕੋਈ। ਤੇ ਇਸ ਕਰਕੇ ਵੱਖ-ਵੱਖ ਪਿੰਡਾਂ 'ਚ ਵੀ ਅਸੀਂ ਵਿਚਰੇ ਹਾਂ ਤੇ ਲੋਕਾਂ ਨੇ ਕਿਹਾ ਉਹ ਸਾਨੂੰ ਵਾਰੀ ਤੇ ਦਿਓ, ਕਿੱਦਣ ਬਿਠਾਉਣਾ ਜੀ ਸਾਨੂੰ। ਤੇ ਆਖਿਆ ਵੀ ਕੋਈ ਗੱਲ ਨਹੀਂ, ਇਹ ਪਤਾ ਨਹੀਂ ਸਰਕਾਰ ਨੇ ਕਿੰਨਾ ਚਿਰ ਸਾਨੂੰ ਬਿਠਾਉਣਾ, ਜਿੰਨਾ ਚਿਰ ਸਰਕਾਰ ਚਾਹੇਗੀ ਓਨਾ ਚਿਰ ਬੈਠਾਂਗੇ। ਜੇ ਇਸ ਤਰ੍ਹਾਂ ਅਸਰ ਨਾ ਹੋਇਆ ਤੇ ਵੱਡਾ ਜਿਹੜਾ ਐਕਸ਼ਨ ਕਰਕੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਕਿ ਡਾਕਟਰ ਤੇ ਪੈਰਾਮੈਡੀਕਲ ਸਟਾਫ ਤੇ ਹੋਰ ਸਟਾਫ ਜਿਹੜਾ ਆ ਉਹ ਪੂਰਾ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਕਿਸਾਨ ਆਗੂ, ਜਿਨ੍ਹਾਂ ਦਾ ਕਹਿਣਾ ਕਿ ਜਦ ਤੱਕ ਸਰਕਾਰ ਪੂਰੀ ਤਰ੍ਹਾਂ ਨਾਲ ਪਰਮਾਨੈਂਟ ਸਟਾਫ ਵਿੱਚ ਨਹੀਂ ਦਿੰਦੀ, ਜਦ ਤੱਕ ਧਰਨਾ ਜਾਰੀ ਰਹੇਗਾ। ਦੇਖਦੇ ਰਹੋ live tej channel, Kalanaur ਤੋਂ ਮਨਦੀਪ ਕੋਹਲੀ।